ਦੋਸਤੋ, ਆਪਣਾ ਵਲੌਗ ਇੱਕ ਸੌ ਨੌਂ YouTube channel ਤੇ। ਤੇ ਅੱਜ ਹੋ ਗਈਆਂ ਛੁੱਟੀਆਂ, ਇੱਕ ਜੂਨ ਦਾ ਦਿਨ ਆ ਤੇ ਇੱਕ ਜੂਨ ਦਾ ਦਿਨ ਤੁਹਾਨੂੰ ਪਤਾ ਵੀ ਸਾਰਿਆਂ ਲਈ ਬੜੀ ਖੁਸ਼ੀ ਦਾ ਦਿਨ ਹੁੰਦਾ, ਕਿਉਂਕਿ ਬੱਚਿਆਂ ਨੂੰ ਵੀ ਛੁੱਟੀਆਂ ਹੋ ਜਾਂਦੀਆਂ ਤੇ ਐਜੂਕੇਸ਼ਨ ਡਿਪਾਰਟਮੈਂਟ 'ਚ ਵੀ ਛੁੱਟੀਆਂ ਹੋ ਜਾਂਦੀਆਂ। ਤੇ ਅੱਜ ਛੁੱਟੀਆਂ ਦਾ ਹੋ ਗਈਆਂ ਸ਼ੁਰੂ ਤੇ ਛੁੱਟੀਆਂ ਦੇਣਾ, ਤੇ ਮੈਂ ਇਹ ਸੋਚਿਆ ਵੀ ਚਲੋ ਆਪਾਂ ਆਪਣੀ ਰੂਟੀਨ ਬਣਾਈ ਰੱਖੀਏ, ਨਾ ਹੋਵੇ ਛੁੱਟੀਆਂ ਦੇ ਵਿੱਚ ਰੂਟੀਨ ਖਰਾਬ ਹੋ ਜਾਵੇ। ਸਵੇਰੇ ਸਵੇਰੇ ਉੱਠੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਗੁਰੂ ਘਰ। ਗੁਰੂ ਘਰ ਮੱਥਾ ਟੇਕ ਕੇ ਅੱਜ ਦਿਨ ਦੀ ਸ਼ੁਰੂਆਤ ਕਰਦੇ ਹਾਂ ਤੇ ਫਿਰ ਅੱਜ ਦਾ ਆਪਾਂ ਵਲੌਗ ਕਰਦੇ ਹਾਂ ਸ਼ੁਰੂ ਤੇ ਦੇਖਦੇ ਹਾਂ ਕਿ ਅੱਜ ਦਾ ਸਾਰਾ ਦਿਨ ਕਿੱਦਾਂ ਦਾ ਜਾਂਦਾ ਆ। ਤੇ ਅੱਜ ਆਪਾਂ ਪਾਰਕ ਦੇ ਵਿੱਚ ਪਹਿਲਾਂ ਆਏ ਆ ਹੁਣ ਸੈਰ ਕਰਕੇ, ਤੇ ਹੁਣ ਸੈਰ ਕਰ ਲਈ ਆਪਾਂ ਤੇ ਜਾਂਦੇ ਹਾਂ ਗੁਰੂ ਘਰ, ਫਿਰ ਉੱਥੋਂ ਕਰਦੇ ਹਾਂ ਆਪਾਂ ਦਿਨ ਦੀ ਸ਼ੁਰੂਆਤ। ਤੇ ਆਜੋ ਚੱਲੀਏ ਗੁਰੂ ਘਰ ਤੇ ਉੱਥੇ ਹੋਈਏ ਨਤਮਸਤਕ। ਆ ਪਾਰਕ ਦੇ ਵਿੱਚ ਬਹੁਤ ਵਧੀਆ ਕਿਸੇ ਨੇ ਪੁੰਨ ਦਾ ਕੰਮ ਕੀਤਾ ਆ, ਇੱਕ ਮਿੱਟੀ ਦਾ ਬਰਤਨ ਇੱਥੇ ਰੱਖ ਲਿਆ। ਦੇਖੋ ਪੰਛੀ ਸਾਰੇ ਇੱਥੋਂ ਪਾਣੀ ਪੀਂਦੇ ਆ। ਮੈਂ ਆਮ ਤੌਰ ਤੇ ਇੱਥੇ ਦੇਖਦਾ ਵੀ ਛੋਟੇ ਛੋਟੀਆਂ ਗਲਹਿਰੀਆਂ, ਚਿੜੀਆਂ, ਕੁੱਤੇ ਜਾਂ ਬਿੱਲੀਆਂ, ਜਿਹੜੀਆਂ ਵੀ ਜੋ ਜੋ ਵੀ ਇੱਥੇ ਪੰਛੀ ਰਹਿੰਦੇ ਆ, ਉਹ ਆਣ ਕੇ ਇੱਥੇ ਪਾਣੀ ਪੀਂਦੇ ਆ ਤੇ ਵਧੀਆ ਗਰਮੀ ਤੋਂ ਵੀ ਉਹਨਾਂ ਨੂੰ ਰਾਹਤ ਮਿਲੀ ਹੋਈ ਹੈ। ਤੇ ਆਜੋ ਆਪਾਂ ਕਰਦੇ ਹਾਂ ਅੱਗੇ ਹੋਰ ਸੈਰ ਤੇ ਦੇਖਦੇ ਹਾਂ ਵੀ ਹੋਰ ਪਾਰਕ ਦੇ ਵਿੱਚ ਕੀ ਕੁਛ ਹੈਗਾ ਆ। ਪਾਰਕ ਦੇ ਵਿੱਚ ਕਾਫੀ ਫੁੱਲ ਬੂਟੇ ਵੀ ਲਾਏ ਆ, ਮਾਲੀ ਲਾਇਆ ਪਿਆ ਆ ਤੇ ਮਿਹਨਤ ਕੀਤੀ ਆ ਮਾਲੀ ਨੇ ਕਾਫੀ। ਮਹੱਲੇ ਵਾਲੇ ਵੀ ਕਾਫੀ ਧਿਆਨ ਰੱਖਦੇ ਆ ਪਾਰਕ ਦਾ। ਆ ਦੇਖੋ ਨਿੰਮ ਲੱਗੀ ਆ ਜੀ ਤੇ ਛਤਰੀ ਬਣੀ ਪਈ ਆ ਪੂਰੀ ਨਿੰਮ ਦੀ। ਦੇਖੋ ਬਹੁਤ ਵਧੀਆ ਇਹ ਰੁੱਖ ਬਣਿਆ, ਪੂਰੀ ਛਤਰੀ ਬਣੀ ਆ। ਮੋਰਾਂ ਦੀਆਂ ਆਵਾਜ਼ਾਂ ਆ ਰਹੀਆਂ ਆ, ਸਵੇਰ ਦਾ ਦ੍ਰਿਸ਼। ਸਿਆਣੇ ਕਹਿੰਦੇ ਆ ਇੱਕ ਰੁੱਖ ਤੇ ਸੌ ਸੁੱਖ। ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਨਿੰਮ ਦਾ ਰੁੱਖ ਲੱਗਾ ਹੋਇਆ ਆ। ਇਹ ਨਿੰਮ ਦਾ ਰੁੱਖ ਜਿਹੜਾ ਵਾ, ਇਹ ਵੈਸੇ ਤੇ ਬਹੁਤ ਵਧੀਆ ਰੁੱਖ ਹੁੰਦਾ, ਕਿਉਂਕਿ ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੂਰ ਕਰਦਾ, ਸਕਿਨ ਦੀਆਂ ਕਈ ਬਿਮਾਰੀਆਂ ਦੂਰ ਕਰਦਾ, ਪਰ ਵਾਤਾਵਰਨ ਦੇ ਵਿੱਚ ਲੱਗਾ ਵੀ ਜਿਹੜਾ ਹੋਣਾ, ਇਹਦੀ ਜਿਹੜੀ ਆਕਸੀਜਨ ਆ ਬੜੀ ਸ਼ੁੱਧ ਹੁੰਦੀ ਆ। ਕਈ ਬਿਮਾਰੀਆਂ ਨੂੰ ਇਹ ਹਵਾ ਦੇ ਵਿੱਚ ਹੀ ਖਤਮ ਕਰ ਦਿੰਦਾ ਆ। ਤੇ ਤੁਸੀਂ ਦੇਖ ਲਓ ਵੀ ਜਿੱਦਾਂ ਗਰਮੀ ਬਹੁਤ ਜ਼ਿਆਦਾ ਵੱਧ ਗਈ ਆ, ਤੇ ਚਾਹੀਦਾ ਸਾਨੂੰ ਕਿ ਵੱਧ ਤੋਂ ਵੱਧ ਆਪਾਂ ਰੁੱਖ ਲਾਈਏ।
ਦੇਖੋ ਆਪਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਪਾਰਕ ਦੇ ਵਿੱਚ ਬਹੁਤ ਸਾਰੇ ਸੰਘਣੇ ਰੁੱਖ ਲੱਗੇ ਆ। ਤੇ ਸਾਡੇ ਵਲੋਗਾਂ ਦੇ ਵਿੱਚ ਆਮ ਤੌਰ ਤੇ ਤੁਸੀਂ ਦੇਖੋਗੇ ਕਿ ਮੈਂ ਇਦਾਂ ਦੇ ਜੰਗਲਾਂ ਦੇ, ਰੁੱਖਾਂ ਦੇ, ਪਾਰਕਾਂ ਦੇ ਜ਼ਿਆਦਾਤਰ ਵਲੋਗ ਜਿਹੜੇ ਨਾ ਇਹਨਾਂ ਥਾਵਾਂ ਤੇ ਬਣਾਉਣਾ, ਕਿਉਂਕਿ ਨੇਚਰ ਪ੍ਰੇਮੀ ਆ ਮੈਂ ਵੀ, ਤੇ ਨੇਚਰ ਦੀ ਗੋਦ ਦੇ ਵਿੱਚ ਹੀ ਰਹੀਏ, ਕੁਦਰਤ ਦੀ ਗੋਦ ਦੇ ਵਿੱਚ ਹੀ ਰਹੀਏ, ਕਿਉਂਕਿ ਜਿੰਨਾ ਚਿਰ ਬੱਚਾ ਆਪਣੀ ਮਾਂ ਦੀ ਗੋਦ ਦੇ ਵਿੱਚ ਰਹਿੰਦਾ ਆ, ਓਨਾ ਚਿਰ ਬੱਚਾ ਜਿਹੜਾ ਪੂਰਾ ਸੇਫ ਆ। ਤੇ ਜਦੋਂ ਮਾਂ ਦੀ ਗੋਦ ਚੋਂ ਕਿਤੇ ਇੱਧਰ ਉੱਧਰ ਹੁੰਦਾ ਆ, ਫਿਰ ਉਹਦੇ ਸੱਟ ਪੇਟ ਲੱਗਣ ਦੇ ਜਿਹੜੇ ਚਾਂਸ ਆ ਉਹ ਬਹੁਤ ਵੱਧ ਜਾਂਦੇ ਆ। ਤੇ ਮੈਂ ਵੀ ਕੁਦਰਤ ਦੀ ਗੋਦ ਦੇ ਵਿੱਚ ਰਹਿਣਾ ਹੀ ਜ਼ਿਆਦਾ ਪਸੰਦ ਕਰਦਾ, ਕਿਉਂਕਿ ਮੇਰੇ ਵਲੋਗਾਂ ਦੇ ਵਿੱਚ ਤੁਸੀਂ ਆਮ ਤੌਰ ਤੇ ਇਹੀ ਦੇਖਿਆ ਹੋਣਾ ਕਿ ਜ਼ਿਆਦਾਤਰ ਮੇਰੇ ਜੰਗਲਾਂ ਦੇ ਵਿੱਚ ਵਲੋਗ ਹੁੰਦੇ ਆ, ਪਾਰਕਾਂ ਦੇ ਵਿੱਚ ਵਲੋਗ ਹੁੰਦੇ ਆ, ਜਿੱਥੇ ਕੁਦਰਤ ਮਿਹਰਬਾਨ ਆ, ਜ਼ਿਆਦਾਤਰ ਮੈਂ ਆਪਣੇ ਵਲੋਗ ਉੱਥੇ ਬਣਾਉਣਾ, ਕਿਉਂਕਿ ਮੈਂ ਵੀ ਨੇਚਰ ਪ੍ਰੇਮੀ ਆ, ਕੁਦਰਤ ਨਾਲ ਪਿਆਰ ਕਰਨ ਵਾਲਾ ਆਦਮੀ ਆ। ਤੇ ਇਹ ਮੇਰੇ ਪਿੱਛੇ ਜਿਹੜੀ ਤੁਸੀਂ ਦੇਖ ਰਹੇ ਹੋ ਨਿੰਮ ਦੀ ਛਤਰੀ ਬਣੀ ਹੋਈ ਆ, ਦੇਖੋ। ਤੇ ਮੈਂ ਤੇ ਇਹੀ ਕਹੂੰਗਾ ਵੀ ਹਰ ਇੱਕ ਮਨੁੱਖ ਨੂੰ, ਹਰ ਇੱਕ ਵਿਅਕਤੀ ਨੂੰ ਇੱਕ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਜਿੰਨੀ ਸਾਡੀ ਆਬਾਦੀ ਆ ਉਸ ਹਿਸਾਬ ਨਾਲ ਘੱਟੋ ਘੱਟ ਇੱਕ ਇੱਕ ਰੁੱਖ ਤਾਂ ਜ਼ਰੂਰ ਹੋਵੇ ਜਿਹਦੇ ਤੋਂ ਅਸੀਂ ਸਾਹ ਲੈਣਾ, ਜਿਹਦੇ ਤੋਂ ਅਸੀਂ ਆਕਸੀਜਨ ਲੈਣੀ ਆ। ਇਸ ਕਰਕੇ ਨਾ ਵੀ ਗਰਮੀ ਜਿੱਦਾਂ ਬਹੁਤ ਵੱਧ ਗਈ ਆ, ਪਹਿਲੇ ਸਮੇਂ ਦੇ ਵਿੱਚ ਇੱਦਾਂ ਨਹੀਂ ਸੀ, ਪਹਿਲੇ ਗਰਮੀ ਤਾਂ ਪਹਿਲਾਂ ਵੀ ਬਹੁਤ ਪੈਂਦੀ ਸੀ, ਪਰ ਇੱਦਾਂ ਦੀ ਗਰਮੀ ਨਹੀਂ ਸੀ। ਇਹ ਗਰਮੀ ਜਿਹੜੀ ਹੁਣ ਪੈ ਰਹੀ ਆ, ਇਹ ਬਿਮਾਰ ਕਰਨ ਵਾਲੀ ਗਰਮੀ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹਰ ਇੱਕ ਘਰ ਦੇ ਵਿੱਚ ਏਸੀ ਆ, ਹਰ ਇੱਕ ਗੱਡੀਆਂ ਦੇ ਵਿੱਚ ਏਸੀ ਲੱਗਾ ਪਿਆ, ਉਹ ਸਾਰੀ ਭੜਾਸ ਜਿਹੜੀ ਆ ਉਹ ਏਸੀ ਬਾਹਰ ਸੁੱਟਦੇ ਆ। ਪਰ ਰੁੱਖ ਜਿਹੜੇ ਆ ਉਹ ਧੜਾ ਧੜ ਕੱਟੇ ਜਾ ਰਹੇ ਆ, ਵੱਡੇ ਵੱਡੇ ਹਾਈਵੇ ਬਣੇ ਆ, ਲੱਖਾਂ ਦੀ ਗਿਣਤੀ ਦੇ ਵਿੱਚ ਰੁੱਖ ਕੱਟੇ ਆ, ਰੁੱਖ ਕੱਟ ਕੱਟ ਦਿੱਤੇ ਗਏ ਆ ਪਰ ਓਨੇ ਲਗਾਏ ਨਹੀਂ ਗਏ। ਇਸ ਕਰਕੇ ਆਪਾਂ ਨੂੰ ਚਾਹੀਦਾ ਕਿ ਹਰ ਇੱਕ ਵਿਅਕਤੀ ਨੂੰ ਇੱਕ ਇੱਕ ਰੁੱਖ ਜਿਹੜਾ ਆ ਉਹ ਜ਼ਰੂਰ ਲਾਈਏ। ਤੁਸੀਂ ਦੇਖੋ ਇਹ ਪਾਰਕ ਦੇ ਵਿੱਚ ਲੱਗਾ ਕਿੱਡਾ ਸੋਹਣਾ ਹਰਾ ਭਰਾ ਲੱਗਦਾ ਆ, ਤੇ ਦਿਲ ਕਰਦਾ ਇਹਦੇ ਲਾਗੇ ਜਾਈਏ, ਇਹਦੇ ਲਾਗੇ ਬੈਠੀਏ, ਸੈਰ ਕਰੀਏ। ਤੇ ਜੇਕਰ ਇੱਥੇ ਰੱਕੜ ਮੈਦਾਨ ਹੋਵੇ ਤਾਂ ਕੌਣ ਆਊਗਾ ਇੱਥੇ ਸੈਰ ਕਰਨ? ਸੈਰ ਕਰਨ ਲੋਕ ਇਸੇ ਕਰਕੇ ਆਉਂਦੇ ਆ ਕਿ ਰੁੱਖ ਵਾ, ਉਹਦੇ ਕਰਕੇ ਇਨਵਾਇਰਮੈਂਟ ਵੀ ਠੰਡਾ, ਹਵਾ ਠੰਡੀ ਆ ਸਾਰੀ, ਇਸ ਕਰਕੇ ਲੋਕੀ ਆਉਂਦੇ ਆ ਇੱਥੇ, ਕਿਉਂਕਿ ਰੁੱਖ ਜਿਹੜੇ ਆ ਇਹ ਹਵਾ ਨੂੰ ਠੰਡਕ ਦਿੰਦੇ ਆ, ਇਹਦੇ ਨਾਲ ਹਵਾ ਠੰਡੀ ਹੋ ਜਾਂਦੀ ਆ। ਤੁਸੀਂ ਆਪਣੇ ਆਪ ਹੀ ਦੇਖੋ ਜਦੋਂ ਬਾਜ਼ਾਰਾਂ ਦੇ ਵਿੱਚ ਆਪਾਂ ਜਾਂਦੇ ਆ ਤੇ ਕਿੰਨੀ ਭੜਾਸ ਹੁੰਦੀ ਆ, ਗਰਮੀ ਹੁੰਦੀ ਆ। ਇਹੀ ਜਦੋਂ ਅਸੀਂ ਕਿਤੇ ਆਪਣੇ ਪਾਰਕ ਦੇ ਵਿੱਚ ਆ ਜਾਂਦੇ ਆ ਜਾਂ ਖੇਤਾਂ ਦੇ ਵਿੱਚ ਆ ਜਾਂਦੇ ਆ ਤੇ ਉੱਥੇ ਜਿਹੜੀ ਆ ਹਵਾ ਦੇ ਵਿੱਚ ਫਰਕ ਪੈ ਜਾਂਦਾ, ਹਵਾ ਠੰਡੀ ਹੋ ਜਾਂਦੀ ਆ। ਇਸ ਕਰਕੇ ਵੱਧ ਤੋਂ ਵੱਧ ਸਾਨੂੰ ਰੁੱਖ ਲਾਣੇ ਚਾਹੀਦੇ ਆ। ਅੱਜ ਦੇ ਵਲੋਗ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਆ ਕਿ ਮੈਂ ਖੁਦ ਵੀ ਆਪਣੇ ਤੇ ਇੰਪਲੀਮੈਂਟ ਕਰਾਂ ਤੇ ਤੁਸੀਂ ਵੀ ਇਹ ਸਾਰੇ ਕਰੋ ਵੀ ਇੱਕ ਇੱਕ ਰੁੱਖ ਜਿਹੜਾ ਵਾ ਆਪਾਂ ਜ਼ਰੂਰ ਲਾਈਏ ਤੇ ਵਾਤਾਵਰਨ ਨੂੰ ਹਰਾ ਭਰਾ ਬਣਾਈਏ। ਕਿੱਥੋਂ ਵੀਡੀਓ ਬਣਾਉਣੀ?
ਹੂੰ।
ਆਹ ਚੀਜ਼ਾਂ ਦੀ ਬਣਾਓ, ਆਹ ਸਾਰੀਆਂ ਆਹ।
ਆ ਗਏ ਆ ਗੁਰੂ ਘਰ। ਗੁਰੂ ਘਰ ਮੱਥਾ ਟੇਕ ਕੇ ਅੱਜ ਦਿਨ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ, ਕਿਉਂਕਿ ਛੁੱਟੀਆਂ ਹੋ ਗਈਆਂ ਵਾ। ਛੁੱਟੀਆਂ ਦੀ ਸ਼ੁਰੂਆਤ ਆਪਾਂ ਗੁਰੂ ਘਰ ਤੋਂ ਹੀ ਕਰਦੇ ਹਾਂ, ਤਾਂ ਕਿ ਸਾਰੀਆਂ ਛੁੱਟੀਆਂ ਸਾਡੀਆਂ ਵਧੀਆ ਲੰਘਣ, ਖੁਸ਼ੀ-ਖੁਸ਼ੀ ਲੰਘਣ ਤੇ ਆਪਣੇ ਦੋਸਤਾਂ ਦੇ ਨਾਲ ਲੰਘਣ। ਆਜੋ ਫਿਰ ਟੇਕੀਏ ਮੱਥਾ ਗੁਰੂ ਘਰ ਦੇ ਵਿੱਚ। ਲਓ ਜੀ, ਪਹਿਲੀ ਛੁੱਟੀ ਅੱਜ ਤੇ ਡਿਮਾਂਡਾਂ ਸ਼ੁਰੂ ਹੋ ਗਈਆਂ ਬੱਚਿਆਂ ਦੀਆਂ। ਹੁਣ ਰੂਹੀ ਦੀ ਡਿਮਾਂਡ ਆ ਕਿ ਜਾਂ ਤਾਂ ਸਾਨੂੰ ਘੁਮਾ ਕੇ ਲੈ ਕੇ ਆਓ ਤੇ ਜਾਂ ਫਿਰ ਸਾਨੂੰ ਫਰੈਂਚ ਫਰਾਈ ਬਣਾ ਕੇ ਦਿਓ। ਹੁਣ ਮੈਂ ਸਮਝਾਇਆ ਵਾ ਵੀ ਯਾਰ ਐਡੀ ਗਰਮੀ 'ਚ ਕਿੱਥੇ ਘੁਮਾ ਕੇ ਲਿਆਵਾਂ ਤੁਹਾਨੂੰ, ਬਾਹਰ ਦੇਖੋ, ਬਾਹਰ ਦਾ ਦਿਲ ਹੀ ਨਹੀਂ ਕਰਦਾ ਨਿਕਲਣ ਨੂੰ। ਤੇ ਇੱਦਾਂ ਕਰੋ ਵੀ ਆਹ ਦੂਜਾ ਕਾ ਜਿਹੜਾ ਆਪਸ਼ਨ ਆ, ਇਹ ਸੌਖੀ ਹੈ ਥੋੜ੍ਹੀ ਫਰੈਂਚ ਫਰਾਈ ਬਣਾਉਣ ਵਾਲੀ। ਉਹ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਵਾਂ ਵੀ ਅੱਜ ਫਰੈਂਚ ਫਰਾਈ ਬਣਾ ਕੇ ਦੇਣਾ ਤੁਹਾਨੂੰ। ਤੇ ਆਜੋ ਅੱਜ ਆਪਾਂ ਬਣਾਉਂਦੇ ਹਾਂ ਬੱਚਿਆਂ ਲਈ ਫਰੈਂਚ ਫਰਾਈ, ਤੇ ਤੁਸੀਂ ਵੀ ਦੱਸਿਓ ਵੀ ਕਿੱਦਾਂ ਦੀ ਬਣੀ ਹੈ ਇਹ ਫਰੈਂਚ ਫਰਾਈ। ਆਜੋ। ਆਲੂ ਕੱਟ ਕੇ ਤੇ ਉਹਨਾਂ ਨੂੰ ਗਰਮ ਪਾਣੀ 'ਚ ਪਾਤਾ। ਥੋੜ੍ਹੀ ਦੇਰ ਲਈ ਇਹਨਾਂ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਰੱਖਾਂਗੇ ਤੇ ਉਸ ਤੋਂ ਬਾਅਦ ਫਿਰ ਇਹਨੂੰ ਕਰਾਂਗੇ ਆਪਾਂ ਫਰਾਈ। ਇਹਦੇ ਨਾਲ ਥੋੜ੍ਹਾ ਜਿਹਾ ਸੌਫਟ ਹੋ ਜਾਂਦੇ ਆਲੂ, ਉੱਦਾਂ ਥੋੜ੍ਹਾ ਜ਼ਿਆਦਾ ਟਾਈਟ ਰਹਿੰਦੇ ਆ। ਤੇ ਦੋ ਚਾਰ ਮਿੰਟ ਰੁਕ ਕੇ ਇਹ ਤੋਂ ਬਾਅਦ ਫਿਰ ਇਹਨੂੰ ਫਰਾਈ ਕਰਦੇ ਆਪਾਂ।
पापा जल्दी करो, मेरे से तो नहीं रहा जा रहा। दिखने में तो बहुत ज्यादा टेस्टी लग रहा है।
ਲਓ ਜੀ, ਫਰੈਂਚ ਫਰਾਈ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਇਹਦੇ ਉੱਤੇ ਪਾਵਾਂਗੇ ਆਪਾਂ ਬਲੈਕ ਸਾਲਟ ਪਾ ਕੇ, ਤੇ ਇਹਦੇ ਨਾਲ ਇਹਦਾ ਫਲੇਵਰ ਜਿਹੜਾ ਹੋਰ ਵਧੀਆ ਬਣ ਜਾਏਗਾ।
ले आओ पापा, मैं नमक पाना।
ਹਾਂ, ਜ਼ਿਆਦਾ ਨਾ ਪਾ ਦੇਈਂ, ਠੀਕ ਹੈ?
ओके।
ਹਾਂ ਹਾਂ ਹੂੰ ਆਹ ਲੈ ਚਾਟ ਮਸਾਲਾ ਇਹ ਵੀ ਪਾ, ਚਿੱਲੀ ਫਲੇਕਸ ਜਿਹੜੀ ਆ ਇੱਧਰ ਵੀ ਪਾਵਾ, ਇੱਧਰ ਹੀ ਇੱਕ ਜਗ੍ਹਾ ਤੇ ਪਾਤਾ। ਆਹ ਥੋੜੀ ਰਹਿਣ ਦੇ ਯਾਰ, ਆਹ ਇਹ ਤੇਜ਼ ਹੋ ਜਾਣੀ ਹੈ।
नहीं, कुछ नहीं ਹੁੰਦਾ।
ਪਹਿਲਾਂ ਉਹ ਖਾ ਕੇ ਵੇਖ ਲਓ ਨਾ, ਬਾਅਦ ਚ ਫਿਰ ਉਹ ਤੁਸੀਂ ਉਹ ਖਾਣੀ ਨਹੀਂ, ਵੱਡੇ ਤਾਂ ਖਾ ਲੈਣਗੇ, ਛੋਟਿਆਂ ਨੇ ਨਹੀਂ ਖਾਣੀ ਨਾ, ਫਿਰ ਮੁਸ਼ਕਲ ਹੋ ਜਾਂਦਾ।
मैं कितने इसका ढक्कन।
ਪਾ ਲਓ ਮਾੜੀ ਜੀ, ਮਾੜੀ ਪਾ ਲਓ, ਟੇਸਟ ਅੱਛਾ ਆਉਂਦਾ।
ਲਓ।
ਉਹਨੂੰ ਖੋਲ।
ਖੁੱਲ ਗਿਆ।
ਬਸ।
ਹਾਂ, ਖੁੱਲਾ ਆ। ਸ਼ੇਕ ਹੀ ਨਹੀਂ ਬਸ ਇਹ ਇਹ ਫਲੇਵਰ ਜਿਹਾ ਦੇਣਾ ਹੁੰਦਾ ਯਾਰ। ਕਾਲੀ ਮਿਰਚ ਵਾਲਾ ਵੀ ਹੈਗਾ ਪਾਊਡਰ ਜਿਹਾ।
ਰੂਹੀ ਖਾ ਕੇ ਰੂਹੀ ਖਾ ਕੇ ਟੇਸਟ ਕਰਕੇ ਦੱਸ।
वाह, इतना टेस्टी।
ਵੇਖਿਆ ਫਿਰ ਆਪਣੇ ਪਾਪੇ ਦੇ ਕਮਾਲ।
Thank you.
Welcome. ਚਲੋ ਆ ਜਾਓ, ਹੁਣ ਦਾਦੀ ਨੂੰ ਵੀ ਇਹ ਟੈਸਟ ਕਰਵਾਈਏ ਵੀ ਕਿਦਾਂ ਦਾ ਲੱਗਿਆ। ਚਲੋ ਜੀ। ਦੋਸਤੋ, ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਕੋਸ਼ਿਸ਼ ਕਰੋ ਕਿ ਕੋਈ ਜ਼ਰੂਰੀ ਕੰਮ ਆ ਫੇਰ ਹੀ ਬਾਹਰ ਨਿਕਲੋ, ਉੱਦਾਂ ਬਾਹਰ ਨਾ ਨਿਕਲੋ। ਆਪਣਾ ਤੇ ਆਪਣੇ ਬੱਚਿਆਂ ਦਾ ਇਦਾਂ ਦੀ ਗਰਮੀ ਦੇ ਵਿੱਚ ਧਿਆਨ ਰੱਖੋ ਤੇ ਕੋਸ਼ਿਸ਼ ਕਰੋ ਕਿ ਲਿਕੁਇਡ ਚੀਜ਼ਾਂ ਜਿਹੜੀਆਂ ਵਾ ਉਹ ਜ਼ਿਆਦੀਆਂ ਪੀਤੀਆਂ ਜਾਣ। ਬਾਹਰਲੀਆਂ ਚੀਜ਼ਾਂ ਖਾਣ ਤੋਂ ਥੋੜ੍ਹਾ ਪਰਹੇਜ਼ ਕਰੋ, ਕਿਉਂਕਿ ਗਰਮੀ ਤਾਂ ਹੈ ਹੀ ਹੈ, ਨਾਲ ਹੀ ਨਾਲ ਇਹ ਮੌਸਮ ਵੀ ਇੱਦਾਂ ਦਾ ਹੁੰਦਾ ਕਿ ਕੁਛ ਪਾਣੀ ਦੀ ਵਾਧ ਘਾਟ ਵੀ ਹੋ ਜਾਵੇ ਤਾਂ ਵੀ ਖਰਾਬੀ ਹੋ ਜਾਂਦੀ ਹੈ। ਸ਼ਾਮ ਹੋ ਗਈ ਆ ਤੇ ਛੱਤ 'ਤੇ ਮਾੜਾ ਜਿਹਾ ਆਇਆ, ਮੈਂ ਕਿਹਾ ਦੇਖ ਕੇ ਆਵਾਂ ਕਿ ਗਮਲਿਆਂ ਦੇ ਵਿੱਚ ਬੂਟਿਆਂ ਦਾ ਕੀ ਹਾਲ ਆ। ਤੇ ਬੂਟਿਆਂ ਦਾ ਤੁਹਾਨੂੰ ਮੈਂ ਦਿਖਾਉਣਾ ਵਾਂ ਕਿ ਬੂਟਿਆਂ ਦੀ ਕਿੰਨੀ ਮੰਦੀ ਹਾਲਤ ਹੋਈ ਆ। ਆਹ ਦੇਖੋ ਇੱਧਰ ਦੇਖੋ, ਸਵੇਰੇ ਇੱਕ ਅੱਧੀ ਬਾਲਟੀ ਮੈਂ ਇਹਨੂੰ ਪਾਣੀ ਦੀ ਪਾਈ ਆ। ਇਹ ਪਪੀਤੇ ਦੇ ਸਾਰੇ ਬੂਟੇ ਆ ਤੇ ਹੁਣ ਦੇਖੋ ਗਰਮੀ ਨੇ ਇਹਨਾਂ ਦੀ ਹਾਲਤ ਕੀ ਕੀਤੀ ਆ। ਇਹ ਹਾਲਤ ਸਾਡੀ ਹੁੰਦੀ ਆ ਗਰਮੀ ਦੇ ਵਿੱਚ। ਇਸੇ ਕਰਕੇ ਮੈਂ ਕਿਹਾ ਵੀ ਬਾਹਰ ਨਿਕਲਣ ਤੋਂ ਪਰਹੇਜ਼ ਕਰੋ, ਆਪਣਾ ਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੇ ਅੱਜ ਤੱਕ ਲਈ ਇੰਨਾ ਹੀ, ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। ਤੇ ਇਹੋ ਜਿਹੇ ਵਧੀਆ ਵਧੀਆ ਵਲੌਗ ਦੇਖਣ ਲਈ, ਜਾਣਕਾਰੀ ਭਰਪੂਰ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ ਜੀ।